ਸੰਗਤ ਜੀ, ਤੁਸੀਂ ਦਰਸ਼ਨ ਕਰਦੇ ਹੋ ਨਾ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਦੇ, ਇੱਥੋਂ ਦੇ ਜਿਹੜੇ ਸੇਵਾਦਾਰ ਸਨ ਮਹਾਂਪੁਰਖ ਬਾਬਾ ਕਰਤਾਰ ਸਿੰਘ ਜੀ, ਕਹਿੰਦੇ ਜਦੋਂ ਹਰਮੰਦਰ ਖੜਾ ਕੀਤਾ ਨਾ ਤਖਤ ਸ੍ਰੀ ਪਟਨਾ ਸਾਹਿਬ, ਤੁਸੀਂ ਗਏ ਹੋਵੋਗੇ ਦਰਸ਼ਨ ਕਰਨ। ਕਹਿੰਦੇ ਜਦੋਂ ਉਸਾਰੀ ਸ਼ੁਰੂ ਕੀਤੀ ਸੀ ਨਾ, ਇਸ ਬਿਲਡਿੰਗ ਨੂੰ ਬਣਾਇਆ, ਇਮਾਰਤ ਨੂੰ, ਤੇ ਲੈਂਟਰ ਤੱਕ ਪਹੁੰਚੀਆਂ ਕੰਧਾਂ, ਪਿੱਲਰ ਖੜੇ ਹੋ ਗਏ ਤੇ ਪੈਸਾ ਖਤਮ ਹੋ ਗਿਆ, ਮਾਇਆ ਖਤਮ ਹੋ ਗਈ। ਸੇਵਾਦਾਰ ਕਹਿੰਦੇ, ਬਾਬਾ ਜੀ, ਬਸੰਤ ਸਿੰਘ ਉਹਨਾਂ ਦਾ ਨਾਮ ਹੈ, ਕਹਿੰਦੇ ਆਪਾਂ ਲਾਗਲੇ ਪਿੰਡਾਂ ਵਿੱਚੋਂ ਜਾ ਕੇ ਮਹਾਰਾਜ ਉਗਰਾਹੀ ਕਰ ਲਈਏ, ਸੇਵਾ ਇਕੱਠੀ ਕਰ ਲਈ। ਕਹਿੰਦੇ ਨਾ, ਘਰ ਹੋਵੇ ਗੁਰੂ ਨਾਨਕ ਦਾ, ਦਰਬਾਰ ਹੋਵੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਅਸੀਂ ਮੰਗਤਿਆਂ ਵਾਂਗੂ ਕਿੱਥੇ ਤੁਰਦੇ ਫਿਰਦੇ ਰਹੀਏ, ਅਸੀਂ ਨਹੀਂ ਜੀ ਜਾਣਾ। ਆਖਿਆ, ਮਹਾਰਾਜ ਜੀ, ਸੇਵਾ ਫਿਰ ਕਿੱਦਾਂ ਹੋਵੇਗੀ? ਕਹਿੰਦੇ ਬਾਜਾਂ ਵਾਲੇ ਦਰ ਤੇ, ਬਾਜਾਂ ਵਾਲੇ ਮਾਹੀ ਦੇ ਦਰ ਤੇ ਜਿਹੜਾ ਆਉਂਦਾ ਉਹਦੀ ਝੋਲੀ ਭਰਦੇ ਨੇ। ਇਹਦਾ ਦਰ ਏ, ਬਾਜਾਂ ਵਾਲੇ ਦਾ ਤਖਤ ਏ, ਆਪੇ ਇਹਨੇ ਸੇਵਾਦਾਰ ਭੇਜ ਦੇਣੇ ਨੇ, ਆਪੇ ਸਭ ਕੁਝ ਹੋ ਜਾਣਾ, ਆਪਾਂ ਨਹੀਂ ਜਾਣਾ ਕਿਧਰੇ। ਕਹਿੰਦੇ ਸੰਗਤ ਜੀ, ਦਸ ਦਿਨ ਕੋਈ ਸੇਵਾ ਨਹੀਂ ਆਈ। ਬਾਬਾ ਕਰਤਾਰ ਸਿੰਘ ਮਹਾਂਪੁਰਸ਼ ਦਸ ਦਿਨ ਲਗਾਤਾਰ ਜਾਪ ਕਰਦੇ ਰਹੇ। ਕਹਿੰਦੇ ਬਸੰਤ ਸਿੰਘ ਦੱਸਦਾ ਵੀ ਦਸ ਦਿਨ ਬਾਅਦ ਉੱਥੇ ਦੋ ਸਿੰਘ ਆਏ ਤੇ ਉਹ ਆ ਕੇ ਪੁੱਛਦੇ ਨੇ ਵੀ ਸਿੰਘਾ, ਮਹਾਂਪੁਰਸ਼ ਕਿੱਥੇ ਨੇ, ਬਾਬਾ ਕਰਤਾਰ ਸਿੰਘ ਕਿੱਥੇ ਨੇ? ਕਹਿੰਦੇ ਮੈਂ ਕਿਹਾ ਜੀ ਉਹ ਸਾਹਮਣੇ ਬੈਠੇ ਨੇ। ਕਹਿੰਦੇ ਮੰਜੇ ਤੇ ਬੈਠੇ ਸਨ ਤਖਤੇ ਤੇ, ਤੇ ਸਾਹਮਣੇ ਜਾ ਕੇ ਮਹਾਂਪੁਰਖਾਂ ਨੂੰ ਫਤਿਹ ਬੁਲਾਈ, ਨਤਮਸਤਕ ਹੋਏ, ਮੱਥਾ ਟੇਕਿਆ। ਕਹਿੰਦੇ ਦੋ ਵੱਡੇ ਵੱਡੇ ਬੈਗ ਸੀ ਉਹਨਾਂ ਦੇ ਕੋਲ, ਉਹ ਰੱਖ ਦਿੱਤੇ। ਬਾਬਾ ਜੀ, ਇਹ ਸਾਡਾ ਦਸਵੰਧ ਏ, ਅਸੀਂ ਲੈ ਕੇ ਆਏ ਆ, ਇਸ ਪੈਸੇ ਨੂੰ ਤੁਸੀਂ ਜਿੱਥੇ ਮਰਜ਼ੀ ਲਾ ਲਓ। ਤੇ ਬਾਬਾ ਕਰਤਾਰ ਸਿੰਘ ਨਾ ਬਸੰਤ ਸਿੰਘ ਵੱਲ ਵੇਖ ਕੇ ਹੱਸਦੇ ਨੇ, ਕਹਿੰਦੇ ਬਸੰਤ ਸਿਆਂ, ਆ ਵੇਖ ਲੈ, ਜੇ ਅਸੀਂ ਲੋਕਾਂ ਦੇ ਘਰ ਵਿੱਚ ਉਗਰਾਹੀ ਇਕੱਠੀ ਕਰਨ ਜਾਂਦੇ ਨਾ, ਆਖੋ ਸਤਨਾਮ ਤੇ ਇਹ ਉਗਰਾਹੀ ਸਾਨੂੰ ਮਿਲਣੀ ਨਹੀਂ ਸੀ ਇੰਨੀ।
ਸ੍ਰੀ ਵਾਹਿਗੁਰੂ,
ਦਿੰਦੇ ਨੇ ਲੋਕ, ਬੜਾ ਕੁਝ ਬੋਲਦੇ ਆ। ਕਹਿੰਦੇ ਸੇਵਾ ਸਾਨੂੰ ਇੰਨੀ ਇਕੱਠੀ ਹੋਣੀ ਨਹੀਂ ਸੀ ਜਿਹੜੀ ਸੇਵਾ ਸਾਨੂੰ ਬਾਜਾਂ ਵਾਲਾ ਘਰ ਆ ਕੇ ਦੇ ਗਿਆ। ਕਹਿੰਦੇ ਹੁਣ ਦੇਖਿਓ, ਅਸੀਂ ਬਿਲਡਿੰਗ ਤਿਆਰ ਕਰਾਂਗੇ, ਲੈਂਟਰ ਪਵੇਗਾ, ਪਲਸਤਰ ਹੋਵੇਗਾ, ਮੈਟਿੰਗ ਹੋ ਜਾਏਗੀ, ਪਰ ਇਹ ਪੈਸਾ ਫੇਰ ਵੀ ਨਹੀਂ ਮੁੱਕਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਭਰੋਸਾ ਕਰਿਓ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਤੇ। ਅਸੀਂ ਲੰਗਰ ਹੁਣ ਪ੍ਰਸ਼ਾਦਾ ਤਿਆਰ ਹੋਵੇਗਾ ਤੇ ਭੋਗ ਲੱਗਦਾ ਹੈ ਨਾ, ਸ਼੍ਰੀ ਸਾਹਿਬ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲੱਗਦਾ, ਇੱਕੋ ਹੀ ਮਤਲਬ ਹੈ, ਜਿਹਨੂੰ ਭੋਗ ਸਤਿਗੁਰ ਲਾ ਦਿੰਦੇ ਨੇ ਨਾ, ਉੱਥੇ ਘਾਟਾ ਨਹੀਂ ਪੈਂਦਾ ਫਿਰ ਕਿਸੇ ਚੀਜ਼। ਤੁਸੀਂ ਸਿੱਖੋ, ਕੋਈ ਕੰਮ ਕਰਦੇ ਹੋ, ਸਤਿਗੁਰ ਨੂੰ ਸਨਮੁਖ ਰੱਖਿਓ, ਗੁਰੂ ਸਾਹਿਬ ਜੀ ਨੂੰ ਇੱਕ ਨੰਬਰ ਤੇ ਰੱਖਿਓ, ਗੁਰੂ ਗ੍ਰੰਥ ਸਾਹਿਬ ਕਦੇ ਪਿੱਠ ਨਹੀਂ ਲੱਗਣ ਦੇਣਗੇ। ਜੇ ਭਰੋਸਾ ਹੈ, ਜੇ ਨਹੀਂ ਫਿਰ ਤੇ ਕੰਮ ਚੱਲ ਰਿਹਾ।